ਕੀ ਕਹਿਣਾ ਚਾਹੁੰਦੇ?
ਅੱਜ ਲਗਭਗ ਇੱਕ ਸੌ ਇੱਕ ਪਰਿਵਾਰਾਂ ਪਰਿਵਾਰਾਂ ਨੂੰ ਡੇਢ ਕਰੋੜ ਰੁਪਏ ਦੀ ਮਾਲੀ ਮਦਦ ਮਕਾਨ ਬਣਾਉਣ ਵਾਸਤੇ ਦਿੱਤੀ ਗਈ ਹੈ ਤੇ ਬਹੁਤ ਸਾਰੇ ਲੋਕਾਂ ਦੇ ਘਰ ਪਿਛਲੇ ਹੜ੍ਹਾਂ ਕਰਕੇ ਵੀ ਤੇ ਉੱਦਾਂ ਪੁਰਾਣੇ ਵੀ ਗਰੀਬੀ ਕਰਕੇ ਮਾੜੇ ਸੀ, ਉਹਨਾਂ ਦੀਆਂ ਛੱਤਾਂ ਬਦਲਣ ਲਈ ਜਾਂ ਹੋਰ ਬਣਾਉਣ ਵਾਸਤੇ ਪਰ ਘਰ ਘਰ ਡੇਢ ਲੱਖ ਰੁਪਈਆ ਦਿੱਤਾ ਗਿਆ। ਸੱਤਰ ਹਜ਼ਾਰ ਪਹਿਲੀ ਕਿਸ਼ਤ ਵਿੱਚ ਆਉਣਾ ਆ, ਫਿਰ ਬਾਕੀ ਦੀਆਂ ਤਿੰਨ ਕਿਸ਼ਤਾਂ ਵਿੱਚ ਆਉਣਾ ਆ। ਤੇ ਜਿੱਦਾਂ ਜਿੱਦਾਂ ਉਹ ਪ੍ਰੋਪਰ ਜਿੱਦਾਂ ਗਾਈਡਲਾਈਨਸ ਆ, ਉਹਦੇ ਮੁਤਾਬਕ ਇਹਨਾਂ ਨੂੰ ਪੈਸਾ ਆਈ ਜਾਊਗਾ। ਤੇ ਅੱਜ ਸਾਰੇ ਪਰਿਵਾਰਾਂ ਦੇ ਭੈਣਾਂ ਭਰਾਵਾਂ ਨੂੰ ਬੁਲਾ ਕੇ ਇੱਥੇ ਲੈਟਰ, ਸੈਂਕਸ਼ਨ ਲੈਟਰ ਦੇ ਦਿੱਤੇ ਗਏ ਆ, ਤਾਂ ਉਹਨਾਂ ਦੇ ਖਾਤਿਆਂ 'ਚ ਪੈਸੇ ਸਿੱਧੇ ਸਰਕਾਰ ਵੱਲੋਂ ਟ੍ਰਾਂਸਫਰ ਹੋ ਜਾਣੇ।
ਠੀਕ ਹੈ। ਇਹ ਸਰ ਜਦੋਂ ਮਕਾਨ ਬਣਾਉਣੇ ਸ਼ੁਰੂ ਕਰ ਦੇਣਗੇ, ਉਦੋਂ ਫਿਰ ਇਹਨਾਂ ਦਾ ਹੋਏਗਾ ਨਾ ਕਿਸ਼ਤ?
ਹਾਂਜੀ, ਜਦੋਂ ਇਹਨਾਂ ਨੂੰ ਪੈਸੇ ਸੈਂਕਸ਼ਨ ਹੋ ਗਏ ਆ, ਜਿੱਦਾਂ ਹੀ ਇਹ ਆਪਣਾ ਮਕਾਨ ਬਣਾਉਣਾ ਸ਼ੁਰੂ ਕਰਨਗੇ, ਕੰਧਾਂ ਖੜੀਆਂ ਕਰਨਗੇ, ਤਾਂ ਇਹਨਾਂ ਨੂੰ ਪੈਸੇ ਨਾਲ ਹੀ ਇਹਨਾਂ ਦੇ ਖਾਤੇ ਵਿੱਚ ਭੇਜ ਦਿੱਤੇ ਜਾਣਗੇ।
ਹਾਂਜੀ ਹਾਂਜੀ। Okay sir.